ਸਿੰਪਲ ਸਲਵਾਰ ਸੂਟ ਪਾ ਕੇ ਅਗਰ ਬੋਰ ਹੋ ਗਏ ਹੋ ਤੇ ਕੁਛ ਇਸ ਤਰੀਕੇ ਦੇ ਨਾਲ ਆਪਾਂ ਆਪਣੀ ਸਲਵਾਰ ਨੂੰ ਡਿਜ਼ਾਈਨ ਕਰ ਸਕਦੇ ਹਾਂ, ਜੋ ਕਿ ਬਹੁਤ ਹੀ ਕਲਾਸੀ ਔਰ ਸਟਾਈਲਿਸ਼ ਲੁੱਕ ਦੇਗਾ ਔਰ ਬਣਨ ਦੇ ਵਿੱਚ ਹੀ ਬਹੁਤ ਜ਼ਿਆਦਾ ਈਜ਼ੀ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣੇ ਆਸਣ ਦੀ ਸਟਿਚ ਲਗਾ ਲੈਣੀ ਹੈ ਔਰ ਜਿਹੜਾ ਆਪਾਂ ਕੁੰਦੇ ਵਾਲੇ ਇੱਕ ਸਾਈਡ ਨੂੰ ਫੜ ਕੇ ਸਿੱਧੇ ਸਾਈਡ ਨੂੰ, ਯਾਨੀ ਕਿ ਫੈਬਰਿਕ ਦਾ ਸਿੱਧਾ ਪਾਸਾ ਉੱਪਰ ਹੋਵੇ, ਜਿਵੇਂ ਕਿ ਆ ਵੇਖੋ ਆਸਣ ਦੀ ਸੀਣ ਹੈ। ਔਰ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਕੀ ਕਰਨਾ ਹੈ, ਆਪਣੀ ਲੈਸ ਨੂੰ ਆਸਣ ਵਾਲੇ ਸਾਈਡ ਨੂੰ ਮੂੰਹ ਕਰਕੇ ਇਸ ਤਰੀਕੇ ਨਾਲ ਫਲਾਵਰਸ ਜਿਹੜੇ ਨੇ, ਆ ਨੀਚੇ ਉਲਟਾ ਸਾਈਡ ਹੈ, ਉੱਪਰ ਸਾਡੀ ਲੈਸ ਦੀ ਸਿੱਧੀ ਸਾਈਡ ਹੈ। ਔਰ ਆਪਾਂ ਅੱਧੇ ਇੰਚ ਦੇ ਮਾਰਜਨ ਦੇ ਨਾਲ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਸਟਿਚ ਲਗਾਵਾਂਗੇ। ਔਰ ਮੇਰਾ ਹੱਥ ਇਸ ਤਰੀਕੇ ਨਾਲ ਅਸੀਂ ਬਾਹਰ ਨੂੰ ਕੱਪੜਾ ਔਰ ਫੈਬਰਿਕ ਜਾਂ ਲੈਸ ਵਗੈਰਾ ਰੱਖ ਕੇ ਸਟਿਚ ਲਗਾਉਂਦੇ ਹਾਂ। ਆਪਾਂ ਇਸ ਤਰੀਕੇ ਨਾਲ ਨੀਚੇ ਤੋਂ ਸਟਾਰਟ ਕਰਦੇ ਹਾਂ ਇਹਨੂੰ ਸਟਿਚ ਲਗਾਣੀ ਤੇ ਇੱਕ ਪੈਰ ਦੇ ਜਾਂ ਅੱਧੇ ਇੰਚ ਦੇ ਮਾਰਜਨ ਦੇ ਨਾਲ ਆਪਾਂ ਇਸ ਤਰੀਕੇ ਨਾਲ ਲੈਸ ਨੂੰ ਰੱਖਦੇ ਹੋਇਆਂ ਸਿੱਧੇ ਫੈਬਰਿਕ, ਸਿੱਧਾ ਫੈਬਰਿਕ ਹੈ ਔਰ ਸਿੱਧੀ ਹੀ ਸਾਡੀ ਲੈਸ ਹੈ। ਇਸ ਤਰੀਕੇ ਨਾਲ ਆਪਾਂ ਸਟਿਚ ਕੰਪਲੀਟ ਕਰ ਲੈਣੀ ਹੈ। ਠੀਕ ਹੈ ਜੀ, ਇਹ ਸਿਲਾਈ ਕਰਨ 'ਚ ਬਹੁਤ ਜ਼ਿਆਦਾ ਈਜ਼ੀ ਹੈ ਔਰ ਇਹ ਡਿਜ਼ਾਈਨ ਬਣ ਕੇ ਰੈਡੀ ਹੋਏਗਾ ਔਰ ਤੁਸੀਂ ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਇਸ ਤਰੀਕੇ ਨਾਲ ਆ ਸਾਡਾ ਪੌਂਚਾ ਹੈ, ਠੀਕ ਹੈ। ਕੁੰਦੇ ਪੌਂਚਿਆਂ ਦੇ ਵਿੱਚ ਜਿਹੜਾ ਇਹ ਲੈਸ ਅਸੀਂ ਅਟੈਚ ਕਰਦੇ ਹਾਂ, ਇਹ ਉਹ ਡਿਜ਼ਾਈਨ ਹੈ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਫਿਰ ਆਪਾਂ ਜਿਹੜੀ ਸਟਿਚ ਲਗਾਈ ਹੋਈ ਹੈ, ਇਹਦੇ ਉੱਪਰ ਹੀ ਆਪਾਂ ਦੂਸਰੀ ਸਟਿਚ ਲਗਾ ਦੇਣੀ ਹੈ ਇਸ ਤਰੀਕੇ ਦੇ ਨਾਲ। ਔਰ ਸਟਿਚ ਬਿਲਕੁਲ ਕੰਪਲੀਟ ਹੋ ਗਈ ਹੈ ਨੀਚੇ ਤੱਕ, ਠੀਕ ਹੈ ਜੀ। ਔਰ ਆਪ ਜੀ ਨੂੰ ਆਪਾਂ ਵਿਖਾਉਂਦੇ ਹਾਂ, ਆ ਵੇਖੋ ਕਿੰਨਾ ਪਿਆਰਾ ਇਹ ਬਣ ਕੇ ਡਿਜ਼ਾਈਨ ਰੈਡੀ ਹੋਇਆ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਕੀ ਕਰਨਾ ਹੈ, ਆਪਾਂ ਜਿੱਦਣ ਇੱਧਰ ਨੂੰ ਮੂੰਹ ਹੈ ਨਾ ਸਾਡਾ, ਯਾਨੀ ਕਿ ਕੁੰਦੇ ਵਾਲੇ ਪਾਸੇ ਨੂੰ ਆਪਾਂ ਫਲਾਵਰਸ ਦੇ ਮੂੰਹ ਕਰਨੇ ਨੇ ਔਰ ਸਟਿਚ ਜਿਹੜੀ ਟੌਪ ਵਾਲੀ ਲਗਾਣੀ ਹੈ, ਉਹ ਆਪਾਂ ਪੌਂਚੇ ਦੇ ਉੱਪਰ ਲਗਾਣੀ ਹੈ, ਠੀਕ ਹੈ, ਇਸ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਦਾ ਮੂੰਹ ਬੈਕ ਸਾਈਡ ਨੂੰ ਜੋ ਆਪਾਂ ਵੀਅਰ ਕਰਾਂਗੇ ਤੇ ਪਿੱਛੇ ਸਾਈਡ ਨੂੰ ਫਲਾਵਰਸ ਦੇ ਮੂੰਹ ਹੋਣੇ ਚਾਹੀਦੇ ਲੈਸ ਤੇ, ਠੀਕ ਹੈ। ਪਾਈਪਿੰਗ ਹੋਵੇ ਤੇ ਕਿਸੇ ਵੀ ਪਾਸੇ ਨੂੰ ਕਰ ਸਕਦੇ ਹਾਂ, ਬਟ ਫਲਾਵਰਸ ਹੈ ਇਹ ਲੈਸ ਤੇ, ਇਹਦਾ ਬੈਕ ਸਾਈਡ ਨੂੰ ਮੂੰਹ ਹੋਣਾ ਚਾਹੀਦਾ ਹੈ, ਠੀਕ ਹੈ। ਸਾਡੇ ਦੋਨੋਂ ਪਾਸੇ ਸਟਿਚ ਹੋ ਗਏ ਨੇ ਔਰ ਇਸ ਤਰੀਕੇ ਦੇ ਨਾਲ ਵੇਖੋ ਬਹੁਤ ਹੀ ਪਿਆਰਾ ਜਿਹਾ ਲੁੱਕ ਆਇਆ ਹੈ ਇਹਦਾ ਔਰ ਬਹੁਤ ਹੀ ਸਟਾਈਲਿਸ਼ ਲੱਗੇਗੀ ਵੀਅਰ ਕਰਨ ਤੋਂ ਬਾਅਦ, ਠੀਕ ਹੈ। ਇਸ ਤਰੀਕੇ ਦੇ ਨਾਲ ਅਸੀਂ ਆ ਵੇਖੋ ਜੀ, ਸਾਡਾ ਪੌਂਚਾ ਰੈਡੀ ਹੋ ਗਿਆ ਹੈ ਔਰ ਦੋਨੋਂ ਸਾਈਡ ਸਾਡੀ ਟੌਪ ਸਟਿਚ ਵੀ ਉੱਪਰ ਲੱਗ ਗਈਆਂ ਨੇ। ਉਹ ਜ਼ਰੂਰ ਲਗਾਉਣੀਆਂ ਨੇ ਕਿਉਂਕਿ ਫਿਰ ਇਹ ਆ ਜਿਹੜੀ ਸਾਡੀ ਲੈਸ ਹੈ ਪਲਟ ਸਕਦੀ ਹੈ। ਔਰ ਆ ਵੇਖੋ ਅਸੀਂ ਦੋਨੋਂ ਹੀ ਪਾਸੇ ਰੈਡੀ ਕਰ ਚੁੱਕੇ ਦੋਨੋਂ ਪੌਂਚੇ। ਔਰ ਅੱਜ ਕੱਲ੍ਹ ਇਹ ਜਿਹੜਾ ਡਿਜ਼ਾਈਨ ਹੈ ਕਾਫੀ ਟਰੈਂਡ ਦੇ ਵਿੱਚ ਚੱਲ ਰਿਹਾ, ਤੁਸੀਂ ਜ਼ਰੂਰ ਟਰਾਈ ਕਰਨਾ ਔਰ ਟਰਾਈ ਕਰਨ ਤੋਂ ਬਾਅਦ ਤੁਸੀਂ ਜ਼ਰੂਰ ਕਮੈਂਟ ਕਰਨਾ। ਵੇਖੋ ਬੈਕ ਸਾਈਡ ਨੂੰ ਇਹਦਾ ਮੂੰਹ ਹੈ ਔਰ ਦੂਸਰੇ ਦਾ ਵੀ ਬੈਕ ਸਾਈਡ ਨੂੰ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਰੈਡੀ ਕਰਨਾ, ਠੀਕ ਹੈ। ਔਰ ਫਿਰ ਆਪਾਂ ਨੀਚੇ ਪੌਂਚੇ ਦੇ ਨੀਚੇ ਵੀ ਆਪਾਂ ਇਸ ਤਰੀਕੇ ਨਾਲ ਲੈਸ ਅਟੈਚ ਕਰਨੀ ਹੈ। ਉਹਦੇ ਵਾਸਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਇਸ ਤਰੀਕੇ ਨਾਲ ਆਪਾਂ ਬੁਕਰਮ ਪੇਸਟ ਕਰ ਲਈ ਹੈ ਆਪਾਂ ਫੈਬਰਿਕ ਦੇ ਉੱਪਰ ਔਰ ਇਹਦੇ ਉੱਪਰ ਇੱਥੇ ਇੱਕ ਰਫ ਸਟਿਚ ਲਗਾ ਦੇਣੀ ਹੈ। ਤੁਸੀਂ ਚਾਹੇ ਤਾਂ ਖੋਲ੍ਹ ਸਕਦੇ ਹੋ, ਅਗਰ ਨਹੀਂ ਤੇ ਆਪਾਂ ਇਹ ਸਟਿਚ ਲਗਾ ਦਿੱਤੀ ਹੈ। ਇਸ ਤਰੀਕੇ ਨਾਲ ਕੰਪਲੀਟ ਕਰਨ ਤੋਂ ਬਾਅਦ ਸਟਿਚ ਨੂੰ ਫਿਰ ਆਪਾਂ ਕੀ ਕਰਨਾ ਹੈ, ਪੌਂਚੇ ਨੂੰ ਲਾਸਟ ਜਿਹੜਾ ਆਪਾਂ ਪੌਂਚੇ ਬਣਾਉਣੇ ਨੇ, ਉੱਥੇ ਆਪਾਂ ਇਸ ਤਰੀਕੇ ਦੇ ਨਾਲ ਇੱਕ ਲੈਸ ਲੈਣੀ ਹੈ, ਠੀਕ ਹੈ। ਔਰ ਲੈਸ ਲੈ ਕੇ ਇਸ ਤਰੀਕੇ ਨਾਲ ਜਿਹੜੀ ਲੈਸ ਹੈ ਸਾਡੀ ਉਹ ਪੁੱਠੀ ਸਾਈਡ ਉੱਪਰ ਹੈ, ਆ ਨੀਚੇ ਵਾਲਾ ਸਾਡਾ ਸਿੱਧਾ ਪਾਸਾ ਹੈ ਔਰ ਉੱਪਰ ਜੋ ਦਿਖਾਈ ਦੇ ਰਿਹਾ ਆਪ ਜੀ ਨੂੰ ਉਹ ਉਲਟਾ ਸਾਈਡ ਹੈ, ਠੀਕ ਹੈ। ਔਰ ਆਪਾਂ ਅੱਧੇ ਇੰਚ ਦੇ ਮਾਰਜਨ ਦੇ ਨਾਲ, ਜਿੰਨਾ ਆਪਾਂ ਮਾਰਜਨ ਆਪਾਂ ਪੌਂਚੇ ਦੇ ਨੀਚੇ ਸਟਿਚਿੰਗ ਵਾਸਤੇ ਰੱਖਿਆ ਹੋਏਗਾ, ਓਨਾ ਹੀ ਆਪਾਂ ਮਾਰਜਨ ਲੈਂਦਿਆਂ ਹੋਇਆਂ ਆਪਾਂ ਲੈਸ ਦੇ ਉੱਪਰ ਇੱਕ ਜਿਹੜੀ ਪਤਲੀ ਕਿਨਾਰੀ ਹੈ ਉਹਦੇ ਉੱਪਰ ਸਟਿਚ ਲਗਾਉਣੀ ਹੈ। ਔਰ ਯਾਦ ਰਹੇ ਕਿ ਆ ਜਿਹੜੀਆਂ ਆਪਾਂ ਲੇਸਸ ਲਗਾਈਆਂ ਇਹਨਾਂ ਦਾ ਮੂੰਹ ਉਰਾਂ ਨੂੰ ਹੋਏ, ਸਟਿਚ ਲਗਾਉਣ ਤੋਂ ਬਾਅਦ ਇਹਨਾਂ ਦਾ ਮੂੰਹ ਪਲਟੇ ਨਹੀਂ, ਠੀਕ ਹੈ। ਇਹ ਬਹੁਤ ਧਿਆਨ ਦੇਣ ਵਾਲੀ ਗੱਲ ਹੈ, ਠੀਕ ਹੈ ਜੀ। ਔਰ ਆਪਾਂ ਜਿਹੜੀ ਬੁਕਰਮ ਪੇਸਟ ਕੀਤੀ ਹੋਈ ਹੈ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਉੱਪਰ ਇਹਦੇ ਇੱਥੋਂ ਫੋਲਡ ਕਰਕੇ ਬਿਲਕੁਲ ਨਾਲ ਨਾਲ ਫੈਬਰਿਕ ਇਹ ਤੁਸੀਂ ਅਗਰ ਚਾਹੋ ਤੇ ਨਾਲ ਦੇ ਨਾਲ ਵੀ ਤੁਸੀਂ ਮੇਰੇ ਵਾਂਗੂ ਇਸ ਤਰੀਕੇ ਨਾਲ ਤੁਸੀਂ ਫੋਲਡ ਕਰਕੇ ਉੱਪਰ ਸਟਿਚ ਲਗਾ ਸਕਦੇ ਹੋ। ਅਗਰ ਨਹੀਂ ਤੇ ਤੁਸੀਂ ਪਹਿਲਾਂ ਇੱਕ ਰਫ ਸਟਿਚ ਇੱਥੇ ਵੀ ਲਗਾ ਲੈਣੀ, ਅਗਰ ਈਜ਼ੀ ਨਹੀਂ ਲੱਗ ਰਿਹਾ ਆਪ ਜੀ ਨੂੰ ਤੇ, ਜਾਂ ਗਲੂ ਦੇ ਨਾਲ ਤੁਸੀਂ ਚਿਪਕਾ ਲੈਣਾ। ਔਰ ਫਿਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਆਹ ਸਟਿਚ ਇਹਦੀ ਉੱਪਰ ਲਗਾਉਣੀ ਹੈ ਆਪਾਂ ਲੈਸ ਦੇ ਉੱਪਰ ਰੱਖ ਕੇ ਤੇ, ਲੇਕਿਨ ਜਿਹੜੀ ਸਟਿਚ ਹੈ ਉਹ ਸਾਡੀ ਇਹ ਫੈਬਰਿਕ ਜਿਹੜਾ ਪੱਟੀ ਬਣਾਈ ਹੋਈ ਹੈ ਆਪਾਂ ਇਹਦੇ ਉੱਪਰ ਲਗਾਉਣੀ ਹੈ ਸਟਿਚ, ਠੀਕ ਹੈ। ਔਰ ਸਾਡੀ ਇਹ ਬਹੁਤ ਹੀ ਜ਼ਿਆਦਾ ਈਜ਼ੀ ਔਰ ਇਹ ਬਹੁਤ ਹੀ ਅੱਛੇ ਤਰੀਕੇ ਨਾਲ ਟਰਨ ਹੋ ਜਾਏਗੀ। ਬਹੁਤ ਸਿੰਪਲ ਤੋਂ ਸਿੰਪਲ। ਅਗਰ ਮੇਰਾ ਇਹ ਧਿਆਨ ਰਹਿੰਦਾ ਹੈ ਕਿ ਆਪ ਜੀ ਦੇ ਨਾਲ ਆਪਣੀ ਵੀਡੀਓ ਸ਼ੇਅਰ ਕਰਨਾ ਜੋ ਕਿ ਈਜ਼ੀ ਤੋਂ ਈਜ਼ੀ ਕੰਮ ਹੋਵੇ ਔਰ ਬਹੁਤ ਹੀ ਜਲਦੀ ਹੋ ਸਕੇ ਔਰ ਫਿਨਿਸ਼ਿੰਗ ਦਾ ਹੋਵੇ, ਠੀਕ ਹੈ ਜੀ। ਵੇਖੋ, ਆਪਾਂ ਉਹਦੀ ਸਟਿਚ ਲਗਾ ਚੁੱਕੇ ਹਾਂ ਔਰ ਉੱਪਰ ਇਹਦੇ ਇਸ ਤਰੀਕੇ ਨਾਲ ਆਪਾਂ ਉੱਪਰ ਇਹਦੀ ਦਬਾਅ ਲਈ ਸਟਿਚ ਲਗਾ ਦੇਣੀ ਹੈ ਔਰ ਠੀਕ ਹੈ। ਔਰ ਨਾਲੇ ਸਾਡੀ ਇਹ ਬਹੁਤ ਹੀ ਪਿਆਰੀ ਇਹਦਾ ਲੁੱਕ ਆਏਗਾ, ਫਿਨਿਸ਼ਿੰਗ ਵੀ ਬਹੁਤ ਅੱਛੀ ਆਏਗੀ ਔਰ ਇਹ ਜ਼ਰੂਰ ਲਗਾਉਣੀ ਹੈ। ਉਸ ਤੋਂ ਬਾਅਦ ਆਪਾਂ ਸਾਰਾ ਪੌਂਚਾ ਆਪ ਜੀ ਨੂੰ ਰੈਡੀ ਕਰਕੇ ਫਿਰ ਆਪ ਜੀ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਆਹ ਵੇਖੋ, ਸਾਡਾ ਪੌਂਚਾ ਬਣ ਕੇ ਰੈਡੀ ਹੋ ਗਿਆ ਹੈ, ਕਿੰਨਾ ਪਿਆਰਾ ਔਰ ਇੱਕ ਸਟਾਈਲਿਸ਼ ਜਿਹਾ ਔਰ ਕਲਾਸੀ ਜਿਹਾ ਲੁੱਕ ਆ ਰਿਹਾ ਹੈ ਸਲਵਾਰ ਦਾ। ਔਰ ਪਲੀਜ਼ ਆਪ ਜੀ ਨੇ ਜ਼ਰੂਰ ਇਹ ਟਰਾਈ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਵੀ ਰੈਡੀ ਕਰ ਸਕਦੇ ਹੋ। ਬਹੁਤ ਹੀ ਪਿਆਰਾ ਲੁੱਕ ਆਇਆ ਹੈ ਸਲਵਾਰ ਦਾ ਔਰ ਜ਼ਿਆਦਾ ਬਣਨ ਦੇ ਵਿੱਚ ਕੋਈ ਜ਼ਿਆਦਾ ਨਹੀਂ ਹੈ, ਛੋਟੇ ਜਿਹੇ ਐਫਰਟਸ ਦੇ ਨਾਲ ਸਾਡਾ ਬਹੁਤ ਪਿਆਰੀ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈ। ਆਹ ਵੇਖੋ ਜੀ, ਬਹੁਤ ਪਿਆਰਾ ਲੱਗ ਰਿਹਾ ਹੈ। ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ ਕਮੈਂਟ ਵਿੱਚ।